VN Sharma ਜੋ ਕਿ DGMO ਦੇ, ਜੇ ਆਪਾਂ ਕਹੀਏ ਕਿ ਡਿਪਟੀ ਡਾਇਰੈਕਟਰ ਸਨ ਜਦੋਂ ਸਾਕਾ ਨੀਲਾ ਤਾਰਾ ਵਾਪਰਦਾ ਹੈਗਾ, ਬਕਾਇਦਾ ਉਹਨਾਂ ਨੇ ਕਿਹਾ ਕਿ ਅਸੀਂ ਜਿਹੜਾ ਹੈ ਅਫਸਰਾਂ ਨੂੰ ਮਨਾ ਕੀਤਾ ਸੀ ਕਿ ਰਾਜਨੀਤੀ ਤੋਂ ਪ੍ਰਭਾਵੀ ਇਹ ਆਪਰੇਸ਼ਨ ਹੈ ਜਿਹੜਾ ਤੁਸੀਂ ਇਹਦਾ ਨਾਂ ਦੇ ਰਹੇ ਹੋ ਜਾਂ ਜੋ ਵੀ ਤੁਸੀਂ ਕਰਨਾ ਚਾਹ ਰਹੇ ਹੋ, ਤੇ ਫੌਜ ਇਸ ਨੂੰ ਜਿਹੜਾ ਹੈ ਅੱਗੇ ਲੈ ਕੇ ਨਹੀਂ ਜਾਵੇਗੀ। ਸਰਦਾਰ ਅਵਤਾਰ ਸਿੰਘ ਜੀ, ਕੀ ਕਹੋਗੇ?
VN Sharma, ਅਸੀਂ ਦਾਦ ਦਿੰਨੇ ਆ ਉਹਨਾਂ ਦੀ। ਸੋ ਇੱਕ ਤਰ੍ਹਾਂ ਨਾਲ ਰਿਸਪੈਕਟਫੁਲੀ ਉਹਨਾਂ ਨੂੰ ਗੱਲ ਕਰਦੇ ਵੀ ਘੱਟੋ ਘੱਟ ਆਪਣੀ ਜ਼ਿੰਦਗੀ ਖਤਮ ਹੋਣ ਤੋਂ ਪਹਿਲਾਂ ਉਹਨਾਂ ਨੇ ਕੁਝ ਸੱਚ ਆ ਜਿਹੜੇ ਬੋਲਣੇ ਸ਼ੁਰੂ ਕਰਿਆ। ਇਹ ਹਾਦਸਿਆਂ ਵਿੱਚ ਇਸ ਤਰ੍ਹਾਂ ਹੀ ਹੁੰਦਾ, ਜਿਹੜੇ ਕੌਮਾਂ ਦੇ ਦੁਖਾਂਤ ਆ 100-100 ਸਾਲਾਂ ਬਾਅਦ ਆ ਜਿਹੜੇ ਸੱਚ ਆ ਸਾਹਮਣੇ ਆਉਂਦੇ ਆ। ਸੋ VN Sharma 1984 ਵਿੱਚ Director General of Military Operations, VN Sharma ਕਹਿੰਦੇ ਹੈਗੇ ਵੀ DGMO ਦੇ ਜਿਹੜੇ ਉਸ ਵੇਲੇ ਦੇ ਮੁਖੀ ਸੀਗੇ, ਉਹਨਾਂ ਨੇ ਨਾਂ ਵੀ ਲਿਆ। ਉਹਨਾਂ ਨੇ ਸਪਸ਼ਟ ਸ਼ਬਦਾਂ ਵਿੱਚ ਸਾਰਿਆਂ ਨਾਲ ਸਲਾਹ ਕਰਕੇ, ਜਿਹੜੇ ਐਡੀਸ਼ਨਲ DGMO ਸੀ, ਅਸੀਂ ਘੰਟੇ 2 ਘੰਟੇ ਦੀ ਮੀਟਿੰਗ ਕਰਨ ਤੋਂ ਬਾਅਦ ਕਿਹਾ ਸੀਗਾ ਵੀ ਭਾਰਤੀ ਫੌਜ ਕਿਸੇ ਵੀ ਰਾਜਨੀਤਿਕ ਹਿੱਤਾਂ ਲਈ ਕਾਰਜ ਨਹੀਂ ਕਰਦੀ। ਭਾਰਤੀ ਫੌਜ ਦਾ ਕੰਮ ਦੁਸ਼ਮਣ ਦੇਸ਼ਾਂ ਤੋਂ ਇਸ ਮੁਲਕ ਨੂੰ ਬਚਾਉਣ ਦਾ ਹੈ। ਅਸੀਂ ਆਪਣੇ ਦੇਸ਼ ਦੇ ਵਿੱਚ ਕਿਸੇ ਪ੍ਰਧਾਨ ਮੰਤਰੀ ਦੀਆਂ ਰਾਜਸੀ ਲਾਲਸਾਵਾਂ ਦੀ ਪੂਰਤੀ ਲਈ ਹੈ ਜਿਹੜਾ ਉਹ ਇਸ ਤਰ੍ਹਾਂ ਦਾ ਕੋਈ ਵੀ ਐਕਸ਼ਨ ਨਹੀਂ ਕਰ ਸਕਦੇ। ਸੋ DGMO ਨੇ ਸਪਸ਼ਟ ਰੂਪ ਵਿੱਚ ਆਪਣੇ ਮੁਖੀ ਆ ਜਿਹੜੇ ਉਸ ਵੇਲੇ AS ਵੈਦਿਆ, ਉਹਨੂੰ ਸਪਸ਼ਟ ਰੂਪ ਵਿੱਚ ਕਹਿ ਦਿੱਤਾ ਸੀਗਾ ਵੀ ਜਿਹੜੀ ਭਾਰਤ ਦੀ ਫੌਜ ਹੈਗੀ ਆ ਉਹ ਸ਼੍ਰੀ ਅਕਾਲ ਤਖਤ ਸਾਹਿਬ ਅਤੇ ਸ਼੍ਰੀ ਦਰਬਾਰ ਸਾਹਿਬ ਉੱਤੇ ਹਮਲਾ ਨਹੀਂ ਕਰੇਗੀ, ਕਿਉਂਕਿ ਇਹ ਇੱਕ ਰਾਜਨੀਤਿਕ ਮਸਲਾ ਹੈ। ਉਹ ਜਨਰਲ ਸੁੰਦਰ ਜੀ ਨੇ ਅੰਮ੍ਰਿਤਸਰ ਸਾਹਿਬ ਦੇ ਲਾਗੇ ਜਿਹੜਾ ਆਫੀਸਰ ਤੈਨਾਤ ਆ ਮਿਸਟਰ ਜਮਵਾਲ, ਮਿਸਟਰ ਜਮਵਾਲ ਨੂੰ ਕੰਟੈਕਟ ਕਰਿਆ ਵੀ ਅਸੀਂ ਜਿਹੜਾ ਹੈਗਾ ਸ਼੍ਰੀ ਦਰਬਾਰ ਸਾਹਿਬ ਔਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਮਿਲਟਰੀ ਆਪਰੇਸ਼ਨ ਕਰਨਾ ਪ੍ਰਧਾਨ ਮੰਤਰੀ ਦਾ ਹੁਕਮ ਆ।
ਹੂੰ
ਕਹਿੰਦਾ ਵੀ ਜਮਵਾਲ ਨੇ ਵੀ ਨਾ ਕਰਤੀ।
ਹੂੰ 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 ਹੂੰ
ਜਮਵਾਲ ਨੇ ਵੀ ਕਿਹਾ ਵੀ we are not going to conduct this operation, ਇਹ ਪੋਲੀਟੀਕਲੀ ਮੋਟੀਵੇਟਡ ਆ, ਵੀ ਭਾਰਤੀ ਫੌਜ ਆ ਜਿਹੜੀ ਉਹ ਇਸ ਤਰ੍ਹਾਂ ਦੇ ਐਕਸ਼ਨਾਂ ਲਈ ਨਹੀਂ ਬਣਾਈ ਗਈ, ਇਹ ਦੁਸ਼ਮਣ ਦੇਸ਼ਾਂ ਦੇ ਟਾਕਰਾ ਕਰਨ ਲਈ ਬਣਾਈ ਗਈ ਹੈਗੀ ਆ।
ਜੀ ਜੀ ਹੂੰ ਜੀ
ਫਿਰ ਜਿਹੜਾ ਹੈਗਾ ਜਨਰਲ ਸੁੰਦਰ ਜੀ ਨੇ ਮੇਰਠ ਵਿੱਚ ਤਾਇਨਾਤ ਸੀ KS Brar, ਉਹਦੇ ਨਾਲ ਕੰਟੈਕਟ ਕਰਿਆ ਤੇ ਉਹਦੇ ਨਾਲ ਜਿਹੜਾ ਹੈਗਾ ਇਹ ਸਾਰੀ ਪਲੈਨਿੰਗ ਕਰਕੇ ਤੇ ਇਹ ਐਕਸ਼ਨ ਹੋਇਆ।
ਹੂੰ ਜੀ
ਉਹ ਕਹਿੰਦੇ ਵੀ ਮੈਨੂੰ ਇਹ ਪਤਾ ਲੱਗਿਆ ਵੀ ਅਫੀਸ਼ੀਅਲ ਹੁਕਮ ਜਿਹੜੇ ਹੋਣੇ ਚਾਹੀਦੇ ਆ ਉਹ ਹੋਏ ਨਹੀਂ,
ਹੂੰ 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 ਮਤਲਬ ਜੇ ਆਪਾਂ ਕਹੀਏ ਕਿ ਬਾਈ ਦੀ ਚੈਨਲ ਜਿੱਦਾਂ ਜਾਣਾ ਉਹ ਗਿਆ ਹੀ ਨਹੀਂ ਕੋਈ ਚੈਨਲ।
ਨਹੀਂ ਗਿਆ। ਹਾਂ, ਕਿਉਂਕਿ
ਹੁਣ ਜੇ ਬਾਈ ਦੀ ਚੈਨਲ ਤਾਂ ਫਿਰ ਰਾਸ਼ਟਰਪਤੀ ਵਾਲੇ ਵੀ ਕਹਿੰਦੇ ਵੀ ਸਾਨੂੰ ਨਹੀਂ ਇਨਫੋਰਮ ਕੀਤਾ।
ਨਹੀਂ ਪਤਾ ਲੱਗਿਆ। ਹਾਂ, ਉਹ ਕਹਿੰਦਾ ਵੀ ਜਦੋਂ it means ਹੁਣ ਜਦੋਂ DGMO ਨੇ ਨਾ ਕਰ ਦਿੱਤੀ, ਜਿਹੜਾ ਪ੍ਰੋਪਰ ਚੈਨਲ ਸੀਗਾ ਵੀ ਪ੍ਰਧਾਨ ਮੰਤਰੀ DGMO ਨੂੰ ਲੈਟਰ ਲਿਖਦੇ ਆ, ਉਹ ਲੈਟਰ ਰਿਕਾਰਡ ਵਿੱਚ ਹੁੰਦਾ ਹੈ, DGMO ਉਹਦੇ ਤੇ ਸਾਈਨ ਕਰਦਾ ਹੈਗਾ ਵੀ ਹਾਂ we are going to conduct this action.
ਜੀ ਜੀ ਹੂੰ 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 ਜੀ ਜੀ ਹੂੰ
So DGMO ਨੇ ਫੇਰ ਦੇਖਣਾ ਸੀਗਾ ਵੀ ਕਿਹੜੇ ਕਿਹੜੇ ਮੇਜਰ ਜਨਰਲਾਂ ਨੂੰ ਇਨਫੋਰਮ ਕਰਨਾ ਤੇ ਉਹਨਾਂ ਨੂੰ ਇਨਵੋਲਵ ਕਰਕੇ ਇਹ ਐਕਸ਼ਨ ਦੇਣਾ।
ਇਨਫੋਰਮ ਕਰਕੇ ਤੇ ਮਤਲਬ ਇੱਥੇ DGMO ਨੂੰ ਬਾਈਪਾਸ ਹੀ ਕੀਤਾ ਗਿਆ।
ਬਾਈਪਾਸ ਕੀਤਾ, ਇਸੇ ਲਈ ਕੋਈ ਲਿਖਤੀ ਕੁਛ ਵੀ ਡਾਕੂਮੈਂਟੇਸ਼ਨ ਨਹੀਂ ਹੈਗੀ।
ਹੂੰ VN Sharma ਜੋ ਕਿ DGMO ਦੇ, ਜੇ ਆਪਾਂ ਕਹੀਏ ਕਿ ਡਿਪਟੀ ਡਾਇਰੈਕਟਰ ਸਨ ਜਦੋਂ ਸਾਕਾ ਨੀਲਾ ਤਾਰਾ ਵਾਪਰਦਾ ਹੈਗਾ ਹੈ, ਉਹਨਾਂ ਨੇ ਪਿਛਲੇ ਦਿਨੀ, ਕਾਫੀ ਬਜ਼ੁਰਗ ਹੋ ਚੁੱਕੇ ਨੇ, 90 ਸਾਲ ਤੋਂ ਉੱਪਰ ਉਮਰ ਹੈ, ਤੇ ਉਹਨਾਂ ਨੇ ਇੰਟਰਵਿਊ ਦੇ ਵਿੱਚ ਕੁਝ ਖੁਲਾਸੇ ਕੀਤੇ ਨੇ। ਖਾਸ ਕਰਕੇ ਉਹਨਾਂ ਦੇ ਆਪਾਂ ਕਹੀਏ ਕਿ ਸੰਬੰਧ ਜਿਹੜਾ ਆਉਂਦਾ ਹੈ DGMO word, ਤੁਹਾਨੂੰ ਯਾਦ ਹੋਵੇਗਾ ਕਿ ਹੁਣੇ-ਹੁਣੇ ਜਦੋਂ ਭਾਰਤ ਤੇ ਪਾਕਿਸਤਾਨ ਦੀ ਜੰਗ ਹੋਈ ਸੀ ਤੇ DGMO ਹੁੰਦਾ ਹੈ ਕਿ ਜਿਹੜੇ ਆਪਸ ਦੇ ਵਿੱਚ ਗੱਲਬਾਤ ਕਰਦੇ ਨੇ ਕਿ ਕਿਵੇਂ ਹੈ ਜੰਗ, ਕਦੋਂ ਹੋਣੀ ਹੈ, ਕਿੱਦਾਂ ਹੋਣੀ ਹੈ, ਤੇ ਜੇ ਉਸ ਤੋਂ ਬਾਅਦ ਜਦੋਂ ਸੀਜ਼ਫਾਇਰ ਹੁੰਦਾ ਹੈ ਤੇ ਉਦੋਂ ਵੀ ਦੋਨਾਂ ਦੇਸ਼ਾਂ ਦੇ DGMO ਦੀ ਗੱਲਬਾਤ ਹੁੰਦੀ ਹੈ। ਬਕਾਇਦਾ ਉਹਨਾਂ ਨੇ ਕਿਹਾ ਕਿ ਅਸੀਂ ਜਿਹੜਾ ਹੈ ਅਫਸਰਾਂ ਨੂੰ ਮਨਾ ਕੀਤਾ ਸੀ ਕਿ ਰਾਜਨੀਤੀ ਤੋਂ ਪ੍ਰਭਾਵੀ ਇਹ ਆਪਰੇਸ਼ਨ ਹੈ ਜਿਹੜਾ ਤੁਸੀਂ ਇਹਦਾ ਨਾਂ ਦੇ ਰਹੇ ਹੋ ਜਾਂ ਜੋ ਵੀ ਤੁਸੀਂ ਕਰਨਾ ਚਾਹ ਰਹੇ ਹੋ, ਤੇ ਫੌਜ ਇਸ ਨੂੰ ਜਿਹੜਾ ਹੈ ਅੱਗੇ ਲੈ ਕੇ ਨਹੀਂ ਜਾਵੇਗੀ। ਸਰਦਾਰ ਅਵਤਾਰ ਸਿੰਘ ਜੀ, ਕੀ ਕਹੋਗੇ? ਕਦੀ ਵੀ ਭਾਰਤ ਨੇ ਇਸ ਦੇ ਉੱਤੇ ਕੋਈ ਆਪਾਂ ਕਹੀਏ ਕਿ ਕਿਤੇ ਨਾ ਕਿਤੇ ਕੋਈ ਰਿਪੋਰਟ ਇਸ ਦੇ ਅੰਦਰ ਕੁਝ ਕੀ ਕੁਝ ਫੌਜ ਦੇ ਅੰਦਰ ਵਾਪਰਿਆ, ਇਹ ਚੀਜ਼ਾਂ ਕਦੀ ਦੱਸੀਆਂ ਹੀ ਨਹੀਂ।
ਹਾਂਜੀ, ਇਹ ਇੱਕ ਤਾਂ ਸਵਾਗਤਯੋਗ ਕਦਮ ਹੈਗਾ ਵੀ ਇੰਨੇ ਸਾਲਾਂ ਤੋਂ ਬਾਅਦ ਇੱਕ ਉਹ ਬਜ਼ੁਰਗ ਅਵਸਥਾ ਵਿੱਚ ਪਹੁੰਚੇ ਉਸ ਵਿਅਕਤੀ ਨੇ ਸੱਚ ਬੋਲਣ ਦਾ ਜਿਹੜਾ ਜਿਗਰਾ ਕਰਿਆ। ਨਹੀਂ ਜੋ ਸਿੱਖਾਂ ਨਾਲ ਵਾਪਰਿਆ, ਜੋ ਕਤਲੇਆਮ ਸਿੱਖਾਂ ਦਾ ਹੋਇਆ, ਉਹਦੇ ਬਾਰੇ ਕੋਈ ਵੀ ਅਫਸਰ ਆ ਜਿਹੜਾ, ਚਾਹੇ ਸਿੱਖ ਆ ਜਾਂ ਗੈਰ ਸਿੱਖ, ਉਹ ਸੱਚ ਬੋਲਣ ਦੀ ਹਿੰਮਤ ਨਹੀਂ ਕਰ ਰਿਹਾ। ਸੋ ਸਿੱਖਾਂ ਦਾ ਇੰਨਾ ਘਾਣ ਹੋਇਆ, ਇੰਨੇ ਤਸ਼ੱਦਦ, ਬੇਕਿਰਕ ਤਸ਼ੱਦਦ ਨਾਲ ਸਿੱਖਾਂ ਦਾ ਕਤਲੇਆਮ ਹੋਇਆ, ਕੋਈ ਵੀ ਪੁਲਿਸ ਅਫਸਰ ਕੋਈ ਰਿਟਾਇਰ ਹੋਇਆ, ਕਿਸੇ ਦੀ ਜ਼ਮੀਰ ਜਾਗਦੀ ਹੋਵੇ, ਕਿਸੇ ਇੱਕ ਦੀ ਜ਼ਮੀਰ ਵੀ ਨਹੀਂ ਜਾਗੇ, ਸਿਰਫ ਆਪਣੀਆਂ ਪੈਨਸ਼ਨਾਂ ਜਾਂ ਤਨਖਾਹਾਂ ਤੱਕ ਜਾਂ ਆਪਣੀ ਲਾਈਫ ਦੀਆਂ ਜਿਹੜੀਆਂ ਲਗਜ਼ਰੀਆਂ ਕਰਕੇ ਜਿਹੜੇ ਸਾਰੇ ਚੁੱਪ ਬੈਠੇ ਹੋਏ ਨੇ। ਸੋ VN Sharma, ਅਸੀਂ ਦਾਦ ਦਿੰਨੇ ਆ ਉਹਨਾਂ ਦੀ। ਸੋ ਇੱਕ ਤਰ੍ਹਾਂ ਨਾਲ ਰਿਸਪੈਕਟਫੁਲੀ ਉਹਨਾਂ ਨੂੰ ਗੱਲ ਕਰਦੇ ਵੀ ਘੱਟੋ ਘੱਟ ਆਪਣੀ ਜ਼ਿੰਦਗੀ ਖਤਮ ਹੋਣ ਤੋਂ ਪਹਿਲਾਂ ਉਹਨਾਂ ਨੇ ਕੁਝ ਸੱਚ ਆ ਜਿਹੜੇ ਬੋਲਣੇ ਸ਼ੁਰੂ ਕਰਿਆ। ਇਹ ਹਾਦਸਿਆਂ ਵਿੱਚ ਇਸ ਤਰ੍ਹਾਂ ਹੀ ਹੁੰਦਾ, ਜਿਹੜੇ ਕੌਮਾਂ ਦੇ ਦੁਖਾਂਤ ਆ 100-100 ਸਾਲਾਂ ਬਾਅਦ ਆ ਜਿਹੜੇ ਸੱਚ ਆ ਸਾਹਮਣੇ ਆਉਂਦੇ ਆ। ਸੋ VN Sharma 1984 ਵਿੱਚ Director General of Military Operations, ਸੋ ਭਾਰਤ ਦੀ ਫੌਜ ਨੇ ਜਿਹੜੇ ਆਪਰੇਸ਼ਨ ਕਰਨੇ ਹੁੰਦੇ ਆ ਵੱਖ-ਵੱਖ ਮੁਲਕਾਂ ਨਾਲ ਜੇ ਜੰਗ ਲੱਗ ਜਾਂਦੀ ਆ, ਉਹਦੀ ਸਭ ਤੋਂ ਪਹਿਲਾਂ ਪ੍ਰਵਾਨਗੀ ਆ ਜਿਹੜੀ ਉੱਪਰੋਂ ਹੁਕਮ ਹੋਣ ਤੋਂ ਬਾਅਦ DGMO ਨੇ ਦੇਣੀ ਆ ਵੀ ਅਸੀਂ ਇਹ ਆਪਰੇਸ਼ਨ ਕਰਨਾ ਜਾਂ ਨਹੀਂ ਕਰਨਾ। Director General of Military Operations ਦਾ ਉਹ, ਇਹ ਡਿਪਟੀ ਡਾਇਰੈਕਟਰ ਸੀਗੇ, ਉੱਥੇ ਕੋਈ ਡਾਇਰੈਕਟਰ ਆ ਜਿਹੜਾ ਹੋਰ ਸੀਗਾ। ਉਹਨਾਂ ਨੇ ਹੁਣ 90 ਸਾਲ ਦੀ ਅਵਸਥਾ ਵਿੱਚ ਇਹ ਰਾਜ ਖੋਲ੍ਹਿਆ ਵੀ ਇੰਦਰਾ ਗਾਂਧੀ ਵੱਲੋਂ ਸਾਨੂੰ ਸੁਨੇਹਾ ਆਇਆ ਸੀਗਾ DGMO ਨੂੰ ਵੀ ਭਾਰਤੀ ਫੌਜਾਂ ਨੇ ਜਿਹੜੀਆਂ ਸ਼੍ਰੀ ਦਰਬਾਰ ਸਾਹਿਬ ਕੰਪਲੈਕਸ ਤੇ ਹਮਲਾ ਕਰਨਗੀਆਂ, ਅਸੀਂ ਇਹ ਫੈਸਲਾ ਲੈ ਲਿਆ ਹੋਇਆ, ਤੁਸੀਂ ਸਾਰੀ ਪਲੈਨਿੰਗ ਕਰਕੇ ਸਾਨੂੰ ਛੇਤੀ ਤੋਂ ਛੇਤੀ ਦੱਸੋ ਵੀ ਕਿੰਨੇ ਦਿਨਾਂ ਵਿੱਚ ਤੇ ਕਿੰਨੇ ਕਿੰਨੇ ਫੌਜੀ ਤੁਹਾਨੂੰ ਚਾਹੀਦੇ ਆ ਵੀ ਉਹ ਹਮਲਾ ਸਕਸੈਸਫੁਲ ਕਿਸ ਤਰ੍ਹਾਂ ਐਗਜ਼ੀਕਿਊਟ ਕੀਤਾ ਜਾ ਸਕਦਾ। VN Sharma ਕਹਿੰਦੇ ਹੈਗੇ ਵੀ DGMO ਦੇ ਜਿਹੜੇ ਉਸ ਵੇਲੇ ਦੇ ਮੁਖੀ ਸੀਗੇ, ਉਹਨਾਂ ਨੇ ਨਾਂ ਵੀ ਲਿਆ, ਉਹਨਾਂ ਨੇ ਸਪਸ਼ਟ ਸ਼ਬਦਾਂ ਵਿੱਚ ਸਾਰਿਆਂ ਨਾਲ ਸਲਾਹ ਕਰਕੇ ਜਿਹੜੇ ਐਡੀਸ਼ਨਲ DGMO ਸੀ, ਅਸੀਂ ਘੰਟੇ 2 ਘੰਟੇ ਦੀ ਮੀਟਿੰਗ ਕਰਨ ਤੋਂ ਬਾਅਦ ਕਿਹਾ ਸੀਗਾ ਵੀ ਭਾਰਤੀ ਫੌਜ ਕਿਸੇ ਵੀ ਰਾਜਨੀਤਿਕ ਹਿੱਤਾਂ ਲਈ ਕਾਰਜ ਨਹੀਂ ਕਰਦੀ। ਭਾਰਤੀ ਫੌਜ ਦਾ ਕੰਮ ਦੁਸ਼ਮਣ ਦੇਸ਼ਾਂ ਤੋਂ ਇਸ ਮੁਲਕ ਨੂੰ ਬਚਾਉਣ ਦਾ ਹੈ। ਅਸੀਂ ਆਪਣੇ ਦੇਸ਼ ਦੇ ਵਿੱਚ ਕਿਸੇ ਪ੍ਰਧਾਨ ਮੰਤਰੀ ਦੀਆਂ ਰਾਜਸੀ ਲਾਲਸਾਵਾਂ ਦੀ ਪੂਰਤੀ ਲਈ ਆ ਜਿਹੜਾ ਉਹ ਇਸ ਤਰ੍ਹਾਂ ਦਾ ਕੋਈ ਵੀ ਐਕਸ਼ਨ ਨਹੀਂ ਕਰ ਸਕਦੇ। ਸੋ DGMO ਨੇ ਸਪਸ਼ਟ ਰੂਪ ਵਿੱਚ ਆਪਣੇ ਮੁਖੀ ਆ ਜਿਹੜੇ ਉਸ ਵੇਲੇ AS ਵੈਦਿਆ, ਉਹਨੂੰ ਸਪਸ਼ਟ ਰੂਪ ਵਿੱਚ ਕਹਿ ਦਿੱਤਾ ਸੀਗਾ ਵੀ ਜਿਹੜੀ ਭਾਰਤ ਦੀ ਫੌਜ ਹੈਗੀ ਆ ਉਹ ਸ਼੍ਰੀ ਅਕਾਲ ਤਖਤ ਸਾਹਿਬ ਅਤੇ ਸ਼੍ਰੀ ਦਰਬਾਰ ਸਾਹਿਬ ਉੱਤੇ ਹਮਲਾ ਨਹੀਂ ਕਰੇਗੀ, ਕਿਉਂਕਿ ਇਹ ਇੱਕ ਰਾਜਨੀਤਿਕ ਮਸਲਾ ਹੈ। ਉਹ ਜਿਹੜਾ ਜਨਰਲ AS ਵੈਦਿਆ ਸਾਡਾ ਸੁਨੇਹਾ ਲੈ ਕੇ ਇੰਦਰਾ ਗਾਂਧੀ ਕੋਲ ਪਹੁੰਚਿਆ ਵੀ ਇੰਦਰਾ ਗਾਂਧੀ ਨੂੰ ਉਹਨੇ ਦੱਸਿਆ ਵੀ ਜਿਹੜਾ DGMO ਆ ਉਹਨੇ ਮਨਾ ਕਰ ਦਿੱਤਾ ਵੀ ਅਸੀਂ ਇਹ ਆਪਰੇਸ਼ਨ ਕੰਡਕਟ ਨਹੀਂ ਕਰਾਂਗੇ। ਫਿਰ ਇੰਦਰਾ ਗਾਂਧੀ ਨੇ ਜਿਹੜਾ ਹੈਗਾ ਕਹਿੰਦੇ ਹੈਗੇ ਆ ਵੀ ਪੱਛਮੀ ਕਮਾਂਡ ਚੋਂ ਜਨਰਲ ਸੁੰਦਰ ਜੀ ਨਾਲ ਗੱਲ ਕੀਤੀ। ਕਹਿੰਦੇ ਵੀ ਉਸ ਸਮੇਂ ਦੌਰਾਨ ਅਸੀਂ ਫਿਰ AS ਵੈਦਿਆ ਨੂੰ ਦੁਬਾਰੇ ਪੁੱਛਿਆ ਵੀ ਤੁਹਾਡੀ ਇੰਦਰਾ ਗਾਂਧੀ ਨਾਲ ਮੁਲਾਕਾਤ ਹੋਈ ਹੈ, ਇੰਦਰਾ ਗਾਂਧੀ ਨੇ ਕੀ ਆਖਿਆ?
ਹੂੰ
ਉਹ ਕਹਿੰਦੇ ਵੀ ਮੈਂ ਤੁਹਾਡਾ ਸੁਨੇਹਾ ਹੈਗਾ ਜਿਹੜਾ ਇੰਦਰਾ ਗਾਂਧੀ ਤੱਕ ਪਹੁੰਚਾ ਦਿੱਤਾ ਹੋਇਆ, ਹੁਣ ਫੈਸਲਾ ਕੀ ਕਰਨਾ ਉਹ ਇੰਦਰਾ ਨੇ ਕਰਨਾ, ਕਿਉਂਕਿ ਉਹ ਸਾਡੀ ਪੋਲੀਟੀਕਲ ਹੈੱਡ ਹੈਗੀ ਹੈ ਨਾ।
ਜੀ।
ਇੰਦਰਾ ਗਾਂਧੀ ਨੇ ਫੇਰ ਜਿਸ ਤਰ੍ਹਾਂ ਜਨਰਲ ਸੁੰਦਰ ਜੀ ਨਾਲ ਜਿਹੜਾ ਹੈਗਾ ਉਹ ਗੱਲ ਕੀਤੀ ਵੀ ਅਸੀਂ ਆਪਰੇਸ਼ਨ ਕਰਨਾ।
ਹੂੰ
ਜਨਰਲ ਸੁੰਦਰ ਜੀ ਆ ਕਹਿੰਦੇ ਵੀ ਮੰਨ ਗਏ ਵੀ ਹਾਂ ਅਸੀਂ ਆਪਰੇਸ਼ਨ ਕਰ ਸਕਦੇ।
ਹੂੰ ਹੂੰ
DGMO ਦੀ ਸਹਿਮਤੀ ਤੋਂ ਬਿਨਾਂ ਜਨਰਲ ਸੁੰਦਰ ਜੀ ਆ ਜਿਹੜੇ ਉਹ ਆਪਰੇਸ਼ਨ ਕਰਨਾ ਮੰਨਦੇ ਆ।
ਜੀ।
ਜਨਰਲ ਸੁੰਦਰ ਜੀ ਨੇ ਅੰਮ੍ਰਿਤਸਰ ਸਾਹਿਬ ਦੇ ਲਾਗੇ ਜਿਹੜਾ ਆਫੀਸਰ ਤੈਨਾਤ ਆ ਮਿਸਟਰ ਜਮਵਾਲ, ਮਿਸਟਰ ਜਮਵਾਲ ਨੂੰ ਕੰਟੈਕਟ ਕਰਿਆ ਵੀ ਅਸੀਂ ਜਿਹੜਾ ਹੈਗਾ ਸ਼੍ਰੀ ਦਰਬਾਰ ਸਾਹਿਬ ਔਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਮਿਲਟਰੀ ਆਪਰੇਸ਼ਨ ਕਰਨਾ ਪ੍ਰਧਾਨ ਮੰਤਰੀ ਦਾ ਹੁਕਮ ਆ।
ਹੂੰ
ਕਹਿੰਦਾ ਵੀ ਜਮਵਾਲ ਨੇ ਵੀ ਨਾ ਕਰਤੀ।
ਹੂੰ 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 ਹੂੰ
ਜਮਵਾਲ ਨੇ ਵੀ ਕਿਹਾ ਵੀ we are not going to conduct this operation, ਇਹ ਪੋਲੀਟੀਕਲੀ ਮੋਟੀਵੇਟਡ ਆ, ਵੀ ਭਾਰਤੀ ਫੌਜ ਆ ਜਿਹੜੀ ਉਹ ਇਸ ਤਰ੍ਹਾਂ ਦੇ ਐਕਸ਼ਨ ਲਈ ਨਹੀਂ ਬਣਾਈ ਗਈ, ਇਹ ਦੁਸ਼ਮਣ ਦੇਸ਼ਾਂ ਦੇ ਟਾਕਰਾ ਕਰਨ ਲਈ ਬਣਾਈ ਗਈ ਹੈਗੀ ਆ।
ਜੀ ਜੀ। ਹੂੰ ਜੀ।
ਫਿਰ ਜਿਹੜਾ ਹੈਗਾ ਜਨਰਲ ਸੁੰਦਰ ਜੀ ਨੇ ਮੇਰਠ ਵਿੱਚ ਤਾਇਨਾਤ ਸੀ KS Brar, ਉਹਦੇ ਨਾਲ ਕੰਟੈਕਟ ਕਰਿਆ ਤੇ ਉਹਦੇ ਨਾਲ ਜਿਹੜਾ ਹੈਗਾ ਇਹ ਸਾਰੀ ਪਲੈਨਿੰਗ ਕਰਕੇ ਤੇ ਇਹ ਐਕਸ਼ਨ ਹੋਇਆ।
ਹੂੰ ਜੀ
ਜਿਹੜੇ ਪੱਤਰਕਾਰ ਜਗਤਾਰ ਸਿੰਘ ਨੇ ਇੰਡੀਅਨ ਐਕਸਪ੍ਰੈਸ 'ਚ, ਉਹਨਾਂ ਨੇ ਇੱਕ ਹੋਰ ਖੁਲਾਸਾ ਕਰਿਆ। ਉਹ ਕਹਿੰਦੇ ਵੀ ਮੈਂ ਕੁਝ ਸਾਲ ਪਹਿਲਾਂ ਬਲੂ ਸਟਾਰ ਆਪਰੇਸ਼ਨ ਦੇ ਜਿਹੜੀ ਸਾਰੀ ਅਫੀਸ਼ੀਅਲ ਰਿਪੋਰਟ ਹੈਗੀ ਆ ਵੀ ਕੀ ਹੁਕਮ ਹੋਇਆ, ਕਿੱਥੋਂ ਹੋਇਆ, ਕਿਹਨੂੰ ਗਿਆ, ਉਹਦੀ RTI ਪਾਈ ਸੀ ਵੀ ਮੈਨੂੰ ਦਿੱਤੀ ਜਾਵੇ ਤੇ ਉਹ ਮੈਨੂੰ ਨਹੀਂ ਦਿੱਤੀ ਗਈ।
ਜੀ। ਰਿਪੋਰਟ। ਜੀ ਜੀ। ਹੂੰ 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 ਹੂੰ
ਤੇ ਫਿਰ ਇਹ ਆਇਆ ਤੇ ਉਹ ਕਹਿੰਦੇ ਵੀ ਮੈਨੂੰ ਇਹ ਪਤਾ ਲੱਗਿਆ ਵੀ ਅਫੀਸ਼ੀਅਲ ਹੁਕਮ ਜਿਹੜੇ ਹੋਣੇ ਚਾਹੀਦੇ ਆ ਉਹ ਹੋਏ ਨਹੀਂ,
ਹੂੰ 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 ਮਤਲਬ ਜੇ ਆਪਾਂ ਕਹੀਏ ਕਿ ਬਾਈ ਦੀ ਚੈਨਲ ਜਿੱਦਾਂ ਜਾਣਾ ਪਿਆ, ਉਹ ਗਿਆ ਹੀ ਨਹੀਂ ਕੋਈ ਚੈਨਲ।
ਨਹੀਂ ਗਿਆ। ਹਾਂ, ਕਿਉਂਕਿ
ਹੁਣ ਜੇ ਬਾਈ ਦੀ ਚੈਨਲ ਤਾਂ ਫਿਰ ਰਾਸ਼ਟਰਪਤੀ ਵਾਲੇ ਵੀ ਕਹਿੰਦੇ ਵੀ ਸਾਨੂੰ ਨਹੀਂ ਇਨਫੋਰਮ ਕੀਤਾ।
ਨਹੀਂ ਪਤਾ ਲੱਗਿਆ। ਹਾਂ, ਉਹ ਕਹਿੰਦਾ ਵੀ ਜਦੋਂ it means ਹੁਣ ਜਦੋਂ DGMO ਨੇ ਨਾ ਕਰ ਦਿੱਤੀ, ਜਿਹੜਾ ਪ੍ਰੋਪਰ ਚੈਨਲ ਸੀਗਾ ਵੀ ਪ੍ਰਧਾਨ ਮੰਤਰੀ DGMO ਨੂੰ ਲੈਟਰ ਲਿਖਦੇ ਆ, ਉਹ ਲੈਟਰ ਰਿਕਾਰਡ ਵਿੱਚ ਹੁੰਦਾ ਹੈ, DGMO ਉਹਦੇ ਤੇ ਸਾਈਨ ਕਰਦਾ ਹੈਗਾ ਵੀ ਹਾਂ we are going to conduct this action.
ਜੀ ਜੀ। ਹੂੰ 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 ਜੀ ਜੀ।
So DGMO ਨੇ ਫੇਰ ਦੇਖਣਾ ਸੀਗਾ ਵੀ ਕਿਹੜੇ ਕਿਹੜੇ ਮੇਜਰ ਜਨਰਲਾਂ ਨੂੰ ਇਨਫੋਰਮ ਕਰਨਾ ਤੇ ਉਹਨਾਂ ਨੂੰ ਇਨਵੋਲਵ ਕਰਕੇ ਇਹ ਐਕਸ਼ਨ ਦੇਣਾ, ਬਾਈਪਾਸ ਕੀਤਾ।
ਹੂੰ ਇਨਫੋਰਮ ਕਰਕੇ ਤੇ ਮਤਲਬ ਇੱਥੇ DGMO ਨੂੰ ਬਾਈਪਾਸ ਹੀ ਕੀਤਾ ਗਿਆ।
ਇਸੇ ਲਈ ਕੋਈ ਲਿਖਤੀ ਕੁਛ ਵੀ ਡਾਕੂਮੈਂਟੇਸ਼ਨ ਨਹੀਂ ਹੈਗੀ।
ਹੂੰ
ਹੁਣ ਜਿਹੜੇ ਤਰਲੋਚਨ ਸਿੰਘ ਆ, ਉਹ ਗਿਆਨੀ ਜੈਲ ਸਿੰਘ ਦੇ ਪੀਏ ਰਹੇ ਆ।
ਜੀ।
ਉਹ ਕਹਿੰਦੇ ਵੀ ਗਿਆਨੀ ਜੈਲ ਸਿੰਘ ਨਾਲ ਜਿਹੜਾ ਹੁੰਦਾ ਫੌਜ ਦੇ ਮਿਲਟਰੀ ਅਟੈਚੀ ਹੁੰਦਾ, ADC ਵਗੈਰਾ ਹੁੰਦਾ, ਉਹ ਮਿਲਟਰੀ ਦਾ ਬੰਦਾ, ਉਹਦੇ ਲਗਾਤਾਰ ਕੰਟੈਕਟ DGMO ਨਾਲ ਤੇ ਪ੍ਰਧਾਨ ਮੰਤਰੀ ਨਾਲ ਹੁੰਦੇ ਆ।
ਹੂੰ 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 ਹੂੰ
ਉਹ ਕਹਿੰਦੇ ਵੀ ਉਹਨੂੰ ਵੀ ਨਹੀਂ ਹੁਣ ਕੁਝ ਪਤਾ, ਹੁਣ ਪਤਾ ਨਹੀਂ ਤਰਲੋਚਨ ਸਿੰਘ ਜੈਲ ਸਿੰਘ ਨੂੰ ਬਚਾ ਰਹੇ ਆ, ਉਹਨੂੰ ਪ੍ਰੋਟੈਕਟ ਕਰ ਰਹੇ ਆ ਜਾਂ ਮਤਲਬ ਕਿ ਕੀ ਗੱਲਬਾਤ ਹੈਗੀ, ਇੱਥੋਂ ਨਹੀਂ ਪਤਾ।
ਬਰੀ ਕਰ ਰਿਹਾ ਜਾਂ ਕੀ ਚੱਕਰ ਹੈ? ਹੂੰ
ਪਰ ਆਹ ਜਿਹੜਾ ਹੈਗਾ VN Sharma ਦਾ, ਕਿਉਂਕਿ ਕੋਈ ਲਿਖਤੀ ਰਿਕਾਰਡ ਹੈ ਨਹੀਂ ਬਲੂ ਸਟਾਰ ਬਾਰੇ, ਤੇ VN Sharma ਨੇ ਇਸ ਉਮਰੇ ਆ ਕੇ ਜਿਹੜੀ ਬਹੁਤ ਇੱਕ ਤਰ੍ਹਾਂ ਨਾਲ ਸੀਰੀਅਸ ਜਿਹੜੀ ਹੈਗੀ ਗੱਲ ਕੀਤੀ ਹੈਗੀ ਆ।
ਹੂੰ ਹੂੰ ਜੀ ਜੀ।
ਸੋ ਇਹ ਆਪਾਂ ਪਿਛਲੇ ਪ੍ਰੋਗਰਾਮਾਂ ਵਿੱਚ ਵੀ ਕਰਿਆ ਵੀ ਹੌਲੀ ਹੌਲੀ ਖੁੱਲਦੀਆਂ ਨੇ ਗੱਲਾਂ, ਇਹ ਲਗਾਤਾਰ ਆ ਜਿਹੜੀਆਂ ਖੁੱਲ
ਹੂੰ ਮਤਲਬ ਆਪਾਂ ਦੇਖੋ ਕਿਤੇ ਨਾ ਕਿਤੇ ਇਹਨਾਂ ਲੋਕਾਂ ਦੇ ਦਿਲਾਂ ਦੇ ਉੱਤੇ ਵੀ ਜਿਹੜਾ ਬੋਝ ਹੋਏਗਾ, ਜਾਂ ਆਪਾਂ ਦੇਖਿਆ ਕਿ ਬਰਾੜ ਦੀ ਵੀ ਇੱਕ ਕਿਤਾਬ ਕਾਫੀ ਚਰਚਾ ਚ ਆਈ ਸੀ, ਕਿਤੇ ਨਾ ਕਿਤੇ ਇਹਨਾਂ ਦੇ ਦਿਲਾਂ ਤੇ ਵੀ ਇਹ ਭਾਰ ਤੇ ਹੋਏਗਾ ਨਾ ਵੀ ਇਹ ਕੰਮ ਗਲਤ ਹੋਇਆ ਹੈ ਤੇ ਅਸੀਂ ਉਹ ਗਲਤ ਲੈ ਕੇ ਜਿਹੜਾ ਨਾਲ ਜਾ ਰਹੇ ਹਾਂ।
ਹੋਏਗਾ। ਹਾਂਜੀ ਹਾਂਜੀ। ਉਹਦੇ ਹਾਂ, ਦੂਜੇ ਤੇ ਸੀਗਾ ਸੁੰਦਰ ਜੀ ਤੇ।
ਹੂੰ
ਸੁੰਦਰ ਜੀ ਨੇ ਮਰਨ ਤੋਂ ਪਹਿਲਾਂ ਜਿੱਦਾਂ ਆਪਣੇ ਡੈਥ ਬੈੱਡ ਤੇ ਇਹ ਕਿਹਾ ਵੀ ਮੇਰੇ ਤੋਂ ਗਲਤੀ ਕਰਵਾ ਲਈ ਇੰਦਰਾ ਗਾਂਧੀ ਨੇ।
ਹੂੰ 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 ਜੀ।
ਸੁੰਦਰ ਜੀ ਇਹ ਕਹਿੰਦਾ ਰਿਹਾ। ਬਰਾੜ ਦੀ ਕਿਤਾਬ ਦਾ ਹਾਲੇ ਸ਼ੰਕਾ ਵੀ ਉਹਨੇ ਲਿਖੀ ਹੈ, ਕਿਉਂਕਿ ਜਿਸ ਬੇਕਿਰਕੀ ਨਾਲ ਉਹ ਬੋਲਦਾ ਰਿਹਾ, ਪਿਛਲੇ ਸਾਲ ਵੀ ਬੋਲਿਆ ਜਨਰਲ ਸੁਬੇਗ ਸਿੰਘ ਦੇ ਖਿਲਾਫ ਜਾਂ ਆਪਣੀ ਸ਼ੋਭਾ ਕਰਦਾ ਰਿਹਾ ਵੀ ਮੈਂ ਬਹੁਤ ਵੱਡਾ ਜਰਨਲ ਹਾਂ।
ਹੂੰ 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 ਜੀ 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 ਜੀ। ਹੂੰ ਹੂੰ
ਸੋ ਮੈਨੂੰ ਨਹੀਂ ਲੱਗਦਾ ਵੀ ਜਿਹੜੀ ਉਹ ਸੋ ਕਾਲਡ ਕਿਤਾਬ ਆ ਉਹ ਜਨਰਲ ਬਰਾੜ ਦੀ ਆ, ਪਰ
ਹੂੰ ਜੀ। ਤੇ ਦੂਜੇ ਬੰਨੇ ਜੇ ਆਪਾਂ ਥੋੜ੍ਹਾ ਜਿਹਾ ਹੋਰ ਇਸ ਤਰ੍ਹਾਂ ਹੋਵੇ, ਪਹਿਲਾਂ ਵੀ ਇਸ ਤੋਂ, ਕਿਉਂਕਿ 1984 ਤੋਂ 18 ਮਹੀਨੇ ਪਹਿਲਾਂ ਜਿਹੜੇ ਜਨਰਲ ਸਿਨਹਾ ਹੈਗੇ, ਪੱਛਮੀ ਕਮਾਂਡ ਦੇ ਮੁਖੀ ਹੈਗੇ ਆ, ਉਹਨਾਂ ਨੇ ਵੀ ਬਕਾਇਦਾ ਦੋ ਟੁੱਕ ਮਨਾ ਕਰ ਦਿੱਤਾ ਸੀ ਇੰਦਰਾ ਗਾਂਧੀ ਨੂੰ ਕਿ ਇਹ ਜਿਹੜਾ ਹਮਲਾ ਹੈ ਅਸੀਂ ਕੰਡਕਟ ਨਹੀਂ ਕਰਾਂਗੇ।
ਨਾ ਕਰ
ਔਰ ਹੈਰਾਨੀ ਵਾਲੀ ਗੱਲ ਇਹ ਕਿ ਉਦੋਂ ਸੰਤ ਜਰਨੈਲ ਸਿੰਘ ਅਕਾਲ ਤਖਤ ਸਾਹਿਬ ਤੇ ਮੌਜੂਦ ਵੀ ਨਹੀਂ ਸਨ ਹੈਗੇ, ਇਹ ਵੀ ਜਿਹੜੇ ਪੂਰੇ ਤੱਥ ਹੈਗੇ ਨੇ। ਤੇ ਫਿਰ ਉਹਨਾਂ ਨੂੰ ਪਾਸੇ ਕੀਤਾ ਜਾਂਦਾ ਹੈ, ਫਿਰ ਦੂਜੇ ਜਨਰਲਸ ਨੂੰ ਲਿਆਂਦਾ ਜਾਂਦਾ ਹੈ। ਮਤਲਬ ਇਸ ਲੈਵਲ ਦੀ ਕੀ ਕੋਈ ਸਰਕਾਰ ਜਾਂ ਕੀ ਆਪਾਂ ਕਹੀਏ ਕਿ ਕੋਈ ਧਿਰ ਇਹਨਾਂ ਲੋਕਾਂ ਨੂੰ ਕਦੀ ਕਟਹਿਰੇ 'ਚ ਖੜਾ ਕਰੇਗੀ ਜਾਂ ਹਮੇਸ਼ਾ ਸਿੱਖਾਂ ਨੂੰ ਹੀ ਦੋਸ਼ੀ ਦੱਸਿਆ ਜਾਵੇਗਾ?
ਹਾਂ ਨਹੀਂ, ਹਾਲੇ ਤਾਂ ਜਿਸ ਤਰ੍ਹਾਂ ਦੇ ਹਾਲਾਤ ਆ ਉਹਦੇ ਚੋਂ ਤਾਂ ਸਿੱਖਾਂ ਨੂੰ ਦੋਸ਼ੀ ਦੱਸਿਆ ਜਾ ਰਿਹਾ, ਪਰ VN Sharma ਦੇ ਇਸ ਬਿਆਨਾਂ ਨਾਲ ਘੱਟੋ ਘੱਟ ਧੁੰਦ ਹਟਣੀ ਸ਼ੁਰੂ ਹੋ ਗਈ ਹੈ।
ਹੂੰ ਹੂੰ
VN Sharma ਨੇ ਇਹ ਵੀ ਕਿਹਾ, ਕਹਿੰਦਾ ਵੀ ਜਦੋਂ ਅਸੀਂ ਮਿਲਟਰੀ ਦੀ ਟ੍ਰੇਨਿੰਗ ਕਰਾਉਂਦੇ ਆਫੀਸਰਸ ਨੂੰ ਇਹ ਦੱਸਿਆ ਜਾਂਦਾ ਵੀ ਤੁਸੀਂ ਆਪਣੇ ਸੀਨੀਅਰ ਦਾ ਹਰ ਹੁਕਮ ਨਹੀਂ ਮੰਨਣਾ, ਤੁਸੀਂ ਤੋਲਣਾ ਹੈਗਾ ਵੀ ਉਸ ਹੁਕਮ ਸਹੀ ਹੈਗਾ ਜਾਂ ਨਹੀਂ ਹੈਗਾ, ਹਨਾ, ਵੀ ਸਹੀ ਜਾਂ ਗਲਤ ਹੋਣ ਦਾ ਫੈਸਲਾ ਤੁਸੀਂ ਕਰਕੇ ਤੁਸੀਂ ਇਹ ਗੱਲ ਕਰਨੀ ਹੈਗੀ।
ਹੂੰ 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 ਹੂੰ
ਸੋ VN Sharma ਦਾ ਜਿਹੜਾ ਹੈਗਾ ਇਹ ਇਕਬਾਲੀਆ ਬਿਆਨ ਸਵਾਗਤਯੋਗ ਹੈ ਔਰ ਅਸੀਂ ਉਮੀਦ ਕਰਦੇ ਹਾਂ ਵੀ ਹੋਰ ਵੀ ਫੌਜੀ ਆਫੀਸਰ ਜਾਂ ਜਿਨ੍ਹਾਂ ਨੇ ਪੰਜਾਬ ਵਿੱਚ ਕਤਲੇਆਮ ਕੀਤਾ ਉਹਨਾਂ ਦੀ ਜ਼ਮੀਰ ਜਾਗੇਗੀ ਤੇ ਉਹ ਇਸ ਤਰ੍ਹਾਂ ਜਿਹੜੇ ਹੈਗੇ ਖੁਲਾਸੇ, ਜੋ ਕੁਝ ਗਲਤ ਹੋਇਆ ਉਹ ਖੁਲਾਸੇ ਆਪਣੇ ਮਰਨ ਤੋਂ ਪਹਿਲਾਂ ਕਰਨਗੇ ਤਾਂ ਕਿ ਜਿਹੜੀ ਧੁੰਦ ਹੈ ਜਿਹੜੀ ਖਤਮ ਹੋ ਸਕੇ।
ਜੀ। ਹੂੰ ਹੂੰ ਜੀ। ਹੂੰ
ਹੁਣ ਇਸ ਸੰਦਰਭ ਵਿੱਚ ਮੈਨੂੰ ਇੱਕ ਮੇਰੇ ਸੀਨੀਅਰ ਪੱਤਰਕਾਰ ਦੋਸਤ ਨੇ, ਪੰਜਾਬੀ ਟ੍ਰਿਬਿਊਨ ਚੋਂ ਰਿਟਾਇਰ ਹੋਏ ਆ, ਉਹਨਾਂ ਨੇ ਮੈਨੂੰ ਸੁਜੈਸਟ ਕਰਿਆ ਸੀ, ਕਹਿੰਦੇ 1984 ਦੇ ਕਤਲੇਆਮ ਤੋਂ ਬਾਅਦ ਜਦੋਂ ਰਾਜੀਵ ਗਾਂਧੀ ਬਣ ਜਾਂਦੇ ਆ, ਆਪਾਂ ਦੱਸਿਆ ਨਾ ਵੀ HD ਪ੍ਰਧਾਨ ਰਾਹੀਂ ਫਿਰ ਸ਼ਾਂਤੀ ਲਿਆਉਣ ਦੀ ਕੋਸ਼ਿਸ਼ ਕੀਤੀ, ਜਿਹੜਾ ਲੌਂਗੋਵਾਲ ਸਮਝੌਤਾ ਉਹ ਵੀ ਇਸ ਤਰ੍ਹਾਂ ਕੀਤਾ।
ਹੂੰ ਹੂੰ ਹੂੰ
ਤੇ HD ਪ੍ਰਧਾਨ ਦੀ ਇੱਕ ਕਿਤਾਬ ਹੈਗੀ ਆ ਵਰਕਿੰਗ ਵਿਦ ਰਾਜੀਵ ਗਾਂਧੀ, ਹਨਾ। HD ਪ੍ਰਧਾਨ ਨੇ ਲਿਖਿਆ ਵੀ ਜਿਹੜਾ ਕਹਿੰਦਾ ਵੀ ਰਾਜੀਵ ਗਾਂਧੀ ਸੀ, ਉਹ ਈਵਨ ਜਿਹੜਾ ਲੌਂਗੋਵਾਲ ਸਮਝੌਤਾ ਉਹ ਵੀ ਸੱਚੇ ਮਨ ਨਾਲ ਕਰਨ ਚਾਹ ਰਿਹਾ ਸੀਗਾ ਵੀ ਜੇ ਚੰਡੀਗੜ੍ਹ ਪੰਜਾਬ ਨੂੰ ਦੇ ਵੀ ਦਿੱਤਾ ਜਾਊਗਾ, ਕੋਈ ਆਫਤ ਨਹੀਂ ਆਉਣ ਲੱਗੀ। ਉਹਨੂੰ ਇਸ ਗੱਲ ਦਾ ਸਮਝ ਆ ਗਈ ਸੀ, ਕਿਉਂਕਿ ਲਗਾਤਾਰ, ਕਿਉਂਕਿ ਹੈ ਤਾਂ ਪੋਲੀਟੀਕਲ ਲੀਡਰ ਸੀ ਨਾ। ਜਦੋਂ ਉਹਨਾਂ ਨੇ ਸਾਰਾ ਕੁਝ ਦੇਖ ਲਿਆ ਵੀ ਅਨੰਦਪੁਰ ਸਾਹਿਬ ਤੇ 1985 ਦੇ ਹੋਲੇ ਮਹੱਲੇ ਤੇ ਇਕੱਠ ਹੋ ਗਿਆ ਸਿੱਖਾਂ ਦਾ, ਫਿਰ ਉਹਨਾਂ ਨੂੰ ਲੱਗਿਆ ਵੀ ਸਿੱਖਾਂ ਨਾਲ ਰਿਸ਼ਤਾ ਬਣਾਇਆ ਜਾਵੇ। ਉਹ HD ਪ੍ਰਧਾਨ ਕਿਉਂਕਿ ਸਭ ਤੋਂ ਸ਼ਾਂਤ ਸੁਭਾਅ ਦਾ ਆਫੀਸਰ ਸੀ ਜਿਹਨੂੰ ਹੋਮ ਸੈਕਟਰੀ ਲਾਇਆ ਗਿਆ। HD ਪ੍ਰਧਾਨ ਨੇ ਆਪਣੀ ਕਿਤਾਬ 'ਚ ਲਿਖਿਆ ਵੀ ਅਸੀਂ ਚੰਡੀਗੜ੍ਹ ਪੰਜਾਬ ਨੂੰ ਦੇਣ ਤੇ ਈਵਨ ਪਾਣੀਆਂ ਦੇ ਮਸਲੇ ਦਾ ਵੀ ਲੌਂਗੋਵਾਲ ਸਮਝੌਤੇ ਵਿੱਚ ਉਹ ਡਾਇਰੈਕਸ਼ਨਸ ਦਿੱਤੀਆਂ ਸੀਗੀਆਂ, ਪਰ ਜਿਹੜੀ ਥੱਲੇ ਅਫਸਰਸ਼ਾਹੀ ਬੈਠੀ ਸੀ ਉਹ ਸਾਨੂੰ ਵੀ ਧੋਖਾ ਦੇਗੀ, ਹਨਾ। ਜਿਸ ਤਰ੍ਹਾਂ ਆਪਾਂ ਪਿਛਲੇ ਪ੍ਰੋਗਰਾਮ 'ਚ ਕਰਿਆ ਨਾ ਵੀ ਬੇਅੰਤ ਸਿੰਘ ਬਹੁਤ ਹੱਦ ਤੱਕ ਨਹੀਂ ਸੀ ਚਾਹੁੰਦਾ, ਪਰ ਪੁਲਿਸ ਦੀ ਅਫਸਰਸ਼ਾਹੀ ਨੇ, ਹਨਾ, ਉਹਨੂੰ ਜਿੱਦਾਂ ਉਹਦੇ ਤੇ ਕਬਜ਼ਾ ਪਾ ਲਿਆ। ਸੋ HD ਪ੍ਰਧਾਨ ਦੀ ਕਿਤਾਬ ਵੀ ਇਹ ਕਿਤੇ ਨਾ ਕਿਤੇ ਇਹ ਨੋਟਿਸ ਲੈਂਦੀ ਆ। ਸੋ ਹੌਲੀ ਹੌਲੀ ਇਹ ਕਿਤਾਬਾਂ ਸਾਹਮਣੇ ਆਉਣਗੀਆਂ। ਇੱਕ SS Dhanoa Punjab ਦੇ ਉਸ ਵੇਲੇ ਦੇ ਰਹੇ ਹੈਗੇ ਆ ਚੀਫ ਸੈਕਟਰੀ, ਉਹਨਾਂ ਦੀ ਕਿਤਾਬ ਹੈਗੀ ਹੈ ਨਥਿੰਗ ਟੂ ਹਾਈਡ। ਉਹਨਾਂ ਨੇ ਵੀ ਕਾਫੀ ਦੇਰ ਬਾਅਦ, ਉਹਨਾਂ ਨੂੰ ਵੀ ਕਾਫੀ ਸਿਆਣੇ ਆਫੀਸਰ ਮੰਨਿਆ ਜਾਂਦਾ। ਉਹ ਸਾਰੇ ਰਾਜੀਵ ਲੌਂਗੋਵਾਲ ਸਮਝੌਤੇ ਦੇ ਪ੍ਰੋਸੈਸ ਵਿੱਚ ਕੀ ਕੀ ਮੀਟਿੰਗਾਂ ਹੋਈਆਂ ਤੇ ਉਹ ਤੋਂ ਬਾਅਦ ਜਾਂ ਪਹਿਲਾਂ ਦੇ ਜਿਹੜੇ ਪੋਲੀਟੀਕਲ ਸਿਚੁਏਸ਼ਨ ਸੀ। ਸੋ SS Dhanoa ਦੀ ਕਿਤਾਬ ਹੈਗੀ ਹੈ ਨਥਿੰਗ ਟੂ ਹਾਈਡ, ਉਹਨਾਂ ਨੇ ਵੀ ਕਾਫੀ ਕਾਫੀ ਕੁਛ ਹੈ ਜਿਹੜਾ ਇਸ ਤਰ੍ਹਾਂ ਲਿਖਿਆ। ਸੋ ਸਾਨੂੰ ਲੱਗਦਾ ਵੀ ਹੁਣ ਹੌਲੀ ਹੌਲੀ ਜੇ ਇਹ ਖੁਲਾਸੇ ਹੋਣ ਲੱਗੇ ਨੇ ਤਾਂ ਇਹਨਾਂ ਤੇ ਨਜ਼ਰਸਾਨੀ ਕੀਤੀ ਜਾਵੇ ਔਰ ਜਿਹੜੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾਵਾਂ ਦੇਣ ਦਾ ਕੰਮ ਕੀਤਾ ਜਾਣਾ ਚਾਹੀਦਾ।
ਜੀ ਬਿਲਕੁਲ ਜੀ।